ਪਪਨ ਜੀ, ਅੱਜ ਦਾ ਜਿਹੜਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਦਾ ਸ਼ਹੀਦ ਊਧਮ ਸਿੰਘ ਸਰਕਾਰੀ ਕਾਲਜ ਦੇ ਵਿੱਚ ਜਨਮ ਦਿਵਸ ਨੂੰ ਸਮਰਪਿਤ ਮਨਾਇਆ ਦਿਨ, ਤੇ ਕਿਵੇਂ ਕਿਵੇਂ ਅੱਜ ਕਿਹੜੇ ਕਿਹੜੇ ਬੁਲਾਰੇ ਬੋਲੇ, ਕਿਵੇਂ ਰਹੇ?
ਅੱਜ ਜਿਹੜਾ ਅੱਜ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ, ਪਹਿਲਾਂ ਤਾਂ ਅਸੀਂ 14 ਅਪ੍ਰੈਲ ਨੂੰ ਮਨਾਇਆ ਕਰਦੇ ਸੀ। ਇੱਕ ਤਾਂ ਉਦੋਂ ਵਾਢੀ ਦਾ ਟਾਈਮ ਆ ਜਾਂਦਾ, ਰੁਝੇਵੇਂ ਵੱਧ ਹੋ ਜਾਂਦੇ ਆ, ਇਸ ਕਰਕੇ ਉਹਨੂੰ 6 ਅਪ੍ਰੈਲ ਤੇ ਕੀਤਾ। ਅਸੀਂ ਇਸ ਨੂੰ ਕਲੈਕਟਿਵਲੀ ਮਨਾਉਂਦੇ ਆ। ਖਾਲਸੇ ਦਾ ਜਨਮ ਦਿਹਾੜਾ, ਪੰਥ ਰਤਨ ਗਿਆਨੀ ਦਿੱਤ ਸਿੰਘ ਜੀ ਦਾ ਜਨਮ ਦਿਹਾੜਾ ਤੇ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ ਤੇ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ ਦਾ ਵੀ ਇਸ ਨਾਂ ਨਾਲ, ਸਮਾਗਮ ਨਾਲ ਨਾਂ ਜੋੜਿਆ ਜਾਂਦਾ ਹੈ, ਕਿਉਂਕਿ ਇਹ ਮਹਾਨ ਸ਼ਖਸੀਅਤਾਂ ਸਾਡੇ ਸਮਾਜ ਦੇ ਉਹ ਚਮਕਦੇ ਸਿਤਾਰੇ ਹੈ ਜਿਨ੍ਹਾਂ ਨੇ ਪੂਰੀ ਦੁਨੀਆ 'ਚ ਕੌਮ ਨੂੰ ਤੇ ਸਮਾਜ ਨੂੰ ਜਿਉਂਦਾ ਰੱਖਣ ਵਾਸਤੇ ਇੱਕ ਆਪਦੀ ਜੀ ਜਾਨ ਲਾਤੀ। ਸਾਡੇ ਸਮਾਗਮ ਵਿੱਚ ਉਚੇਚੇ ਤੌਰ ਤੇ ਮੁੱਖ ਬੁਲਾਰੇ ਦੇ ਤੌਰ ਤੇ ਅੱਜ ਪਹੁੰਚੇ ਸੀਗੇ power of social unity Patiala ਤੋਂ ਸ੍ਰੀ ਫਕੀਰ ਚੰਦ ਜੱਸਲ ਜੀ, ਤੇ ਉਹਦੇ ਚ ਲੜੀ ਚ ਸਹਾਇਕ ਬੁਲਾਰਿਆਂ ਚੋਂ ਸੀਗੇ ਪੰਥ ਰਤਨ ਗਿਆਨੀ ਆਪਣੇ ਜਗੀਰ ਸਿੰਘ ਰਤਨ ਜੀ ਤੇ ਆਪਣਾ ਮਾਸਟਰ ਜਗਦੀਸ਼ ਲਾਲ ਜੀ ਛਾਜਲੀ ਵਾਲੇ ਤੇ ਆਪਣਾ ਪ੍ਰਿੰਸੀਪਲ ਰਿਟਾਇਰਡ ਇੱਥੇ ਐਸਜੀਓਸੀ ਕਾਲਜ ਤੋਂ ਹੀ ਸਰਦਾਰ ਪਰਮਿੰਦਰ ਸਿੰਘ, ਇਹਨਾਂ ਨੇ ਆਪਦੇ ਬੜਮੁੱਲੇ ਵਿਚਾਰਾਂ ਨਾਲ ਸੰਗਤਾਂ ਨੂੰ ਇਤਿਹਾਸ ਬਾਰੇ ਤੇ ਆਉਣ ਵਾਲੇ ਸਮਾਜ ਦੇ ਉਥਾਨ ਬਾਰੇ ਵੀ ਕਿਸ ਤਰ੍ਹਾਂ ਇਹਨੂੰ ਉੱਪਰ ਚੁੱਕ ਲਿਜਾਇਆ ਜਾ ਸਕਦਾ ਹੈ।
ਕੁਲਵੰਤ ਸਿੰਘ।
ਤੇ ਹਰਨੂਰ ਅਕੈਡਮੀ ਸੰਗਰੂਰ ਤੋਂ ਐਸਪੀ ਜੇਲ੍ਹ ਕੁਲਵੰਤ ਸਿੰਘ ਜੀ, ਉਹਨਾਂ ਨੇ ਵੀ ਆਪਦੀ ਸੰਸਥਾ ਬਾਰੇ ਤੇ ਅੰਬੇਡਕਰ ਸਾਹਿਬ ਦੇ ਸੋਚ ਬਾਰੇ ਤੇ ਉਹਨਾਂ ਦੀ ਵਿਚਾਰਧਾਰਾ ਬਾਰੇ ਆਪਦੇ ਵਿਚਾਰ ਪ੍ਰਗਟ ਕੀਤੇ। ਅੱਜ ਸ਼੍ਰੀ ਅਮਨ ਅਰੋੜਾ ਜੀ ਨੂੰ ਵੀ ਬੁਲਾਇਆ ਗਿਆ ਸੀਗਾ।
ਮੁੱਖ
ਅੰਬੇਡਕਰ ਭਵਨ ਵਾਸਤੇ ਉਰੇ ਜਗ੍ਹਾ ਦੀ ਮੰਗ ਰੱਖੀ ਸੀ ਸੰਸਥਾ ਵੱਲੋਂ, ਪਰ ਉਹ ਵੀ ਨਹੀਂ ਆਏ ਤੇ ਉਹਨਾਂ ਦੀ ਟੀਮ ਦਾ ਵੀ ਕੋਈ ਮੈਂਬਰ ਵੀ ਨਹੀਂ ਆਇਆ। ਚਲੋ, ਰੁਝੇਵੇਂ ਹੋ ਜਾਂਦੇ ਆ, ਪਰ ਇੱਕ ਗੱਲ ਦਾ ਦੁੱਖ ਦਾ ਪ੍ਰਗਟਾਵਾ ਕੀਤਾ ਜਾ ਸਕਦਾ ਹੈ ਕਿ ਆਮ ਆਦਮੀ ਪਾਰਟੀ ਦਾ ਕੋਈ ਵੀ ਨੁਮਾਇੰਦਾ ਸਮਾਗਮ ਵਿੱਚ ਨਹੀਂ ਪਹੁੰਚਿਆ। ਇਸ ਗੱਲ ਦਾ ਅਸੀਂ ਖਦਸ਼ਾ ਪ੍ਰਗਟ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਸਰਕਾਰ ਜੋ ਮੰਗ ਲੈ ਕੇ ਸਾਡੇ ਮੇਨ ਬੰਦੇ ਉਹਨਾਂ ਕੋਲੇ ਗਏ ਸੀ, ਉਸ ਤੇ ਵਿਚਾਰ ਕਰੂਗੀ ਤੇ ਇਸ ਗੱਲ ਨੂੰ ਪ੍ਰਵਾਨ ਕਰੂਗੀ।